ਕੰਟਰੀਬਿਊਸ਼ਨ ਕਰਦੇ ਰਹੇ ਹਨ, ਕੰਮ ਕਰਦੇ ਰਹੇ ਹਨ। ਹੁਣ ਉਹਦੀ ਚੋਣ ਡਿਊ ਹੈ 18 ਫਰਵਰੀ ਨੂੰ, ਇੱਕ ਨਵੀਂ ਕਮੇਟੀ ਫਾਰਮ, ਉਹਦੇ ਲਈ ਜੋ ਰੂਲਿੰਗ ਗਰੁੱਪ ਹੈ ਉਹ ਇਲੈਕਸ਼ਨ ਲੜ ਰਿਹਾ ਹੈ, ਜਿਹਦੇ ਲਈ ਕਿ ਅਸੀਂ ਕੈਂਡੀਡੇਟ ਆ, ਆਪ ਸਾਹਮਣੇ ਬੈਠੇ ਹੋਏ ਹਾਂ। ਔਰ ਇਹ ਕੈਂਡੀਡੇਟ ਜਿਹੜੇ ਨੇ ਉਹ ਸਾਰਿਆਂ ਨੇ ਜਿਹੜੇ ਆਪਣਾ ਮੈਂ ਇੰਟਰੋਡਕਸ਼ਨ ਦੇ ਰਿਹਾ, ਮੈਂ ਸੁਰਿੰਦਰਜੀਤ ਸਿੰਘ ਪਾਲ, ਮੈਂ ਪ੍ਰਧਾਨ ਦੀ ਚੋਣ ਲੜ ਰਿਹਾ ਹਾਂ। ਜੀ ਦੱਸੋ।
ਮੈਂ ਸਰਬਜੀਤ ਸਿੰਘ, ਮੁੱਖ ਸੇਵਾਦਾਰ, ਸਹਾਇਕ ਸੇਵਾਦਾਰ। ਦੇਵ ਸਿੰਘ ਮੱਤੇਵਾਲ, ਮੈਂ ਆਪਣਾ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜ
ਮੈਨੂੰ ਜਨਰਲ ਸਕੱਤਰ ਦੀ ਸੇਵਾ ਲਈ ਮੈਂ ਕੋਸ਼ਿਸ਼
ਇੱਕ ਇੱਕ ਕਰਕੇ ਪਾ ਲਓ।
ਤੁਸੀਂ ਨਹੀਂ ਪਾਉਣਾ, ਤੁਸੀਂ ਖਲੋ।
ਉਹਨਾਂ ਬੁਲਾ ਲਓ ਮਾਤਾ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਸਤਿਨਾਮ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਕੀ ਹਾਲ ਹੈ?
ਬੋਲੇ ਸੋ ਨਿਹਾਲ।
ਖੜੇ ਹੋ ਜਾਓ,
ਖੜੇ ਹੋ ਜਾਓ।
ਥੋੜੀ ਕੁਰਸੀ ਗਾਂਹ ਕਰ ਲਓ ਜੀ।
ਠੀਕ ਹੈ।
ਵਾਹਿਗੁਰੂ ਸੈੱਟ ਕਰਾ ਦੀ।
ਵਾਹਿਗੁਰੂ ਜੀ।
ਹਾਂਜੀ।
ਚੀਫ ਖਾਲਸਾ ਦੀਵਾਨ ਜੋ ਕਿ ਇੱਕ ਧਾਰਮਿਕ ਸੰਸਥਾ ਹੈ ਔਰ ਜੋ 1902 ਤੋਂ ਕੰਮ ਕਰ ਰਹੀ ਹੈ, ਇਸ ਨੂੰ ਇਸ ਕਰਕੇ ਬਣਾਇਆ ਗਿਆ ਸੀ, ਸਾਡੇ ਪੂਰਵਜਾਂ ਨੇ ਬਣਾਇਆ ਸੀ ਕਿ ਸਿੱਖ ਕੌਮ ਦੀ ਵਿੱਦਿਆ ਜਿਹੜੀ ਦੀ ਵਿੱਦਿਆ ਦਾ ਲੈਵਲ ਜਿਹੜਾ ਸੀ ਉੱਚਾ ਕੀਤਾ ਜਾਏ, ਤਾਂ ਕਿ ਧਰਮ ਪ੍ਰਚਾਰ ਜਿਹੜਾ ਹੈ ਉਹ ਠੀਕ ਢੰਗ ਨਾਲ ਹੋ ਸਕੇ। ਔਰ ਉਸ ਵੇਲੇ ਜਿਹੜੀਆਂ ਮੂਵਮੈਂਟ ਚੱਲ ਰਹੀਆਂ ਸਨ, ਕੋਈ ਕ੍ਰਿਸਚੀਅਨ ਬਣਨੇ ਸਨ, ਮਿਸ਼ਨਰੀ ਜਿਹੜੇ ਸਨ ਕੋਸ਼ਿਸ਼ ਕਰ ਰਹੇ ਸਨ, ਉਹ ਸਾਰਿਆਂ ਨੂੰ ਵੀ ਡਿਫੀਟ ਕਰਨ ਲਈ ਇਹ ਜਿਹੜੀ ਲਹਿਰ ਸੀ ਉੱਠੀ ਔਰ ਉਹਨਾਂ ਨੇ ਗੁਰਸਿੱਖ ਸਿੱਖਾਂ ਲਈ ਐਜੂਕੇਸ਼ਨ ਇੰਸਟੀਟਿਊਸ਼ਨ, ਜਿਹਦਾ ਡੀਏਵੀ ਵਾਲੀ ਆਰਗੇਨਾਈਜੇਸ਼ਨ ਨੇ ਆਪਣੇ ਇੰਸਟੀਟਿਊਸ਼ਨ ਬਣਾਉਣੇ ਸ਼ੁਰੂ ਕੀਤੇ ਸੀ, ਤੇ ਇਹਨਾਂ ਨੇ ਵੀ ਆਪਣੇ ਜਿਹੜੇ ਸਨ ਵਿੱਦਿਆ ਦੇ ਲਈ ਐਜੂਕੇਸ਼ਨ ਇੰਸਟੀਟਿਊਸ਼ਨ ਹੋਂਦ ਵਿੱਚ ਲਿਆਉਣ ਦੀ ਇੱਕ ਸ਼ੁਰੂ ਕੀਤਾ ਕਿ ਵੀ ਇਹ ਲਿਆਇਆ ਜਾਏਗਾ, ਪਾਲਿਸੀ ਬਣਾਈ। ਇਹੀ ਕਾਰਨ ਹੈ ਕਿ ਉਸ ਵੇਲੇ ਕਈ ਸਕੂਲ ਵੀ ਹੋਂਦ ਚ ਆਏ, ਖਾਲਸਾ ਕਾਲਜ ਬਾਅਦ 'ਚ ਹੋਂਦ ਚ ਆਇਆ, ਤੇ ਜਿੰਨੇ ਵੀ ਵਿੱਦਿਅਕ ਅਦਾਰੇ ਸਨ ਉਹ ਉਸ ਵੇਲੇ ਹੋਂਦ ਚ ਆਏ ਔਰ ਸਾਡੇ ਪੂਰਵਜਾਂ ਨੇ ਉਸ ਵੇਲੇ ਬਹੁਤ ਕੰਮ ਕੀਤਾ। ਉਸ ਤੋਂ ਬਾਅਦ ਹੁਣ ਤੱਕ ਜਿੰਨੇ ਵੀ ਪ੍ਰਧਾਨ ਰਹੇ ਹਨ, ਸਭ ਆਪਣੇ ਆਪਣੀ ਕੰਟਰੀਬਿਊਸ਼ਨ ਕਰਦੇ ਰਹੇ ਹਨ, ਕੰਮ ਕਰਦੇ ਰਹੇ ਹਨ। ਹੁਣ ਉਹਦੀ ਚੋਣ ਡਿਊ ਹੈ 18 ਫਰਵਰੀ ਨੂੰ ਜਿਹੜੀ ਹੋਣੀ ਹੈ, ਉਹ ਇੱਕ ਨਵੀਂ ਕਮੇਟੀ ਫਾਰਮ ਹੋਣੀ ਹੈ। ਉਹਦੇ ਲਈ ਜੋ ਰੂਲਿੰਗ ਗਰੁੱਪ ਹੈ ਉਹ ਤੇ ਇਲੈਕਸ਼ਨ ਲੜ ਹੀ ਰਿਹਾ ਹੈ, ਤੇ ਇੱਕ ਸਾਡਾ ਜਿਹੜਾ ਗਰੁੱਪ ਹੈ ਇਹ ਵੀ ਇਲੈਕਸ਼ਨ ਲੜ ਰਿਹਾ ਹੈ, ਜਿਸ ਦੇ ਲਈ ਕਿ ਅਸੀਂ ਕੈਂਡੀਡੇਟ ਹਾਂ, ਆਪ ਸਾਹਮਣੇ ਬੈਠੇ ਹੋਏ ਹਾਂ। ਔਰ ਇਹ ਕੈਂਡੀਡੇਟ ਜਿਹੜੇ ਨੇ, ਜਿਹੜੇ ਸਾਡੇ ਗਰੁੱਪ ਨੇ ਇਲੈਕਸ਼ਨ ਲਈ ਚੁਣੇ ਨੇ, ਤੇ ਉਹ ਸਾਰਿਆਂ ਨੇ ਜਿਹੜੇ ਆਪਣਾ ਮੈਂ ਇੰਟਰੋਡਕਸ਼ਨ ਦੇ ਰਿਹਾ, ਮੈਂ ਸੁਰਿੰਦਰਜੀਤ ਸਿੰਘ ਪਾਲ, ਮੈਂ ਪ੍ਰਧਾਨ ਦੀ ਚੋਣ ਲੜ ਰਿਹਾ ਹਾਂ। ਕੀ ਦੱਸੋ।
ਸਰਬਜੀਤ ਸਿੰਘ, ਮੁੱਖ ਸੇਵਾਦਾਰ, ਸਹਾਇਕ ਸੇਵਾਦਾਰ ਦੀ ਚੋਣ ਲੜ।
ਵੀ ਦੱਸੋ।
ਗੁਰਦੇਵ ਸਿੰਘ ਮੱਤੇਵਾਲ, ਮੈਂ ਆਪਣਾ ਪ੍ਰੈਜ਼ੀਡੈਂਟ ਲਈ ਇਲੈਕਸ਼ਨ ਲੜ ਰਿਹਾ।
ਰੈਜ਼ੀਡੈਂਟਸ। ਮੈਂ ਰਮਨੀਕ ਸਿੰਘ, ਮੈਨੂੰ ਜਨਰਲ।
ਇੱਕ ਸਾਡੇ ਮੈਂਬਰ ਉਹਨਾਂ ਦੇ ਦੱਸ ਦਿਓ ਲੁਧਿਆਣੇ ਤੋਂ।
ਇੱਕ ਸਾਡੇ ਮੈਂਬਰ ਜਿਹੜੇ ਨੇ, ਉਹ ਵੀ ਸਹਾਇਕ ਸੇਵਕ ਵਾਸਤੇ ਹਨ।
ਉਹ ਵੀ ਸਹਾਇਕ ਸੇਵਕ ਵਾਸਤੇ।
ਹੁਣ ਇਹ ਹੈ ਕਿ ਅਸੀਂ ਉਸ ਨੂੰ ਦੇਖਣਾ ਚਾਹਾਂਗੇ ਕਿ ਅਗਰ ਵਾਹਿਗੁਰੂ ਜੀ ਨੇ ਸਾਨੂੰ ਇਹ ਸੇਵਾ ਬਖਸ਼ੀ ਔਰ ਸਾਡੇ ਗਰੁੱਪ ਦੀ ਅਗਰ ਕਮੇਟੀ ਬਣਦੀ ਹੈ, ਆਂਦੀ ਹੈ, ਤਾਂ ਅਸੀਂ ਕੀ ਕਰਨਾ ਚਾਹਾਂਗੇ, ਕਿਉਂਕਿ
ਇੱਕ ਜਿਹੜਾ ਸਾਡਾ ਇੱਕ ਨੁਮਾਇੰਦਾ ਰਹਿੰਦਾ, ਉਹ 2 ਦਿਨਾਂ ਦੇ ਅੰਦਰ ਉਹ ਅਸੀਂ 2 ਦਿਨਾਂ 'ਚ ਸਲਾਹ ਕਰਕੇ ਤੇ।
ਹਾਂ, ਇੱਕ ਇੱਕ ਨੁਮਾਇੰਦਾ ਹਾਲੇ ਰਹਿੰਦਾ ਜਿਹਦੀ ਅਸੀਂ ਚੋਣ ਨਹੀਂ ਕਰ ਸਕੇ ਹਲੇ। ਉਹ ਅਸੀਂ ਇੱਕ ਦੋ ਦਿਨਾਂ 'ਚ ਫੈਸਲਾ ਕਰਾਂਗੇ ਕਿ ਛੇ ਹੁੰਦੇ ਨੇ ਬੰਦੇ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੁੰਦੀ ਹੈ, ਤੇ ਉਹਨੂੰ ਵੀ ਉਹ ਜਦੋਂ ਅਸੀਂ ਫੈਸਲਾ ਕਰਾਂਗੇ, ਆਪ ਨੂੰ ਦੱਸਿਆ ਜਾਏਗਾ। ਹਲੇ ਪੰਜ ਅਸੀਂ ਜਿਹੜੇ ਫੈਸਲਾ
ਉਹਦੇ ਵਿੱਚ ਦੋ ਚਾਰ ਬੰਦੇ ਹੈਗੇ ਨੇ ਸਾਡੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਦੇ ਨਾਲ ਇੱਕ ਬੰਦੇ ਨੂੰ ਕਰ ਸਕੀਏ।
ਚੁਣਿਆ ਜਾ ਸਕੇ, ਚੁਣਿਆ ਜਾ ਸਕੇ। ਤੇ ਇਹ ਹੈ, ਹੁਣ ਇਹ ਹੈ ਕਿ ਜਦੋਂ ਸਾਡਾ ਅਗਰ ਅਸੀਂ ਉਹ ਸਾਨੂੰ ਸੇਵਾ ਮਿਲਦੀ ਹੈ ਤਾਂ ਅਸੀਂ ਕੀ ਕਰਨਾ ਚਾਹਾਂਗੇ, ਇਹ ਦੱਸਿਆ ਕਿ ਸਭ ਤੋਂ ਪਹਿਲੇ ਜਿਹੜਾ ਤੁਹਾਨੂੰ ਦੱਸਿਆ ਹੈ ਕਿ ਚੀਫ ਖਾਲਸਾ ਦੀਵਾਨ ਦਾ ਮੁੱਖ ਮੰਤਵ ਜਿਹੜਾ ਆਬਜੈਕਟ ਦੇ ਲਈ ਬਣਾਈ ਗਈ ਸੀ, ਉਹ ਸੀ ਕਿ ਕਮਿਊਨਿਟੀ ਨੂੰ ਐਜੂਕੇਟ ਕਿੱਦਾਂ ਕਰਨਾ, ਕਿਉਂਕਿ ਐਜੂਕੇਸ਼ਨ ਤੋਂ ਬਿਨਾਂ ਕੋਈ ਵੀ ਚੀਜ਼ ਅੱਗੇ ਚੱਲਦੀ ਨਹੀਂ। ਜਦ ਬੰਦਾ ਕੌਮ ਐਜੂਕੇਟਿਡ ਨਹੀਂ ਹੋਏਗੀ ਤਾਂ ਉਹਦੇ 'ਚ ਪ੍ਰਚਾਰ ਵੀ ਨਹੀਂ ਹੋ ਸਕਦਾ ਔਰ ਕਿਸੇ ਤਰ੍ਹਾਂ ਦੀ ਤਰੱਕੀ ਨਹੀਂ ਕਰ ਸਕਦੀ। ਅੱਜ ਕੱਲ੍ਹ ਜ਼ਮਾਨੇ 'ਚ ਵੈਸੇ ਹੀ ਐਜੂਕੇਸ਼ਨ ਦੀ ਬਹੁਤ ਇੰਪੋਰਟੈਂਸ ਹੈ। ਤੋ ਐਜੂਕੇਸ਼ਨ ਦੇ ਲਈ ਜਿਹੜੀ ਸਾਡੀ ਪਾਲਿਸੀ ਇਹ ਹੈ ਕਿ ਕਿਉਂਕਿ ਜਿਹੜੇ ਹੁਣ ਜਿਹੜਾ ਗਰੁੱਪ ਹੈ ਐਜੂਕੇਸ਼ਨ ਦੇ, ਹਰ ਹਰ ਗਰੁੱਪ ਨੇ ਆਪਣੇ ਆਪਣੇ ਕੰਮ ਕੀਤੇ ਨੇ। ਉਹਨਾਂ ਨੇ ਇਹ ਕੀਤਾ ਕਿ ਜ਼ਮੀਨਾਂ ਖਰੀਦੀਆਂ ਨੇ ਔਰ ਨਵੇਂ ਐਜੂਕੇਸ਼ਨ ਇੰਸਟੀਟਿਊਸ਼ਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕੀਤੀ ਹੈ। ਸਾਡਾ ਗਰੁੱਪ ਦੀ ਵਿਊ ਇਹ ਹੈ, ਵਿਊ ਪੁਆਇੰਟ ਇਹ ਹੈ ਕਿ ਨਵੇਂ ਗਰੁੱਪ ਜਿਹੜੀ ਨਵੀਂ ਜ਼ਮੀਨਾਂ ਖਰੀਦ ਕੇ ਜਾਂ ਨਵੇਂ ਇੰਸਟੀਟਿਊਸ਼ਨ ਕ੍ਰੀਏਟ ਕਰਨ ਦੀ ਥਾਂ ਜਿਹੜੇ ਸਾਡੇ ਇੰਸਟੀਟਿਊਸ਼ਨ ਚੱਲ ਰਹੇ ਨੇ, ਉਹਨਾਂ ਦੇ ਵਿੱਚ ਜੋ ਘਾਟੇ ਨੇ, ਇਸ ਵੇਲੇ ਕਮੀਆਂ ਨੇ, ਕਿਉਂਕਿ ਸਾਡੇ ਜਿਹੜੇ ਵਿਦਿਆਰਥੀ ਨੇ ਘੱਟ ਘਟ ਰਹੇ ਨੇ ਔਰ ਸਾਡਾ ਜਿਹੜਾ ਐਜੂਕੇਸ਼ਨ ਸਟੈਂਡਰਡ ਹੈ ਉਹ ਉਸ ਤਰੀਕੇ ਉਸ ਲੈਵਲ ਦਾ ਨਹੀਂ ਹੈ ਜਿਸ ਤਰੀਕੇ ਦਾ ਹੋਣਾ ਚਾਹੀਦਾ। ਅਸੀਂ ਉਹਨੂੰ ਸੁਧਾਰਨਾ ਚਾਹੁੰਦੇ ਹਾਂ, ਇੰਪਰੂਵ ਕਰਨਾ ਚਾਹੁੰਦੇ ਹਾਂ। ਤਾਂ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਜਿਹੜੇ ਪੁਰਾਣੇ ਅਦਾਰੇ ਚੱਲ ਰਹੇ ਨੇ, ਉਹਨਾਂ ਅਦਾਰਿਆਂ ਦੇ ਵਿੱਚ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਇੰਪਰੂਵਮੈਂਟ ਲਿਆਂਦੀ ਜਾਵੇ, ਜਿਹੜੇ ਟੀਚਰ ਨੇ ਉਹ ਬੈਸਟ ਟੀਚਰ ਲਗਾਏ ਜਾਣ ਔਰ ਬੱਚਿਆਂ ਨੂੰ ਹਰ ਪੱਖੋਂ ਕੰਪਲੀਟ ਐਜੂਕੇਸ਼ਨ ਦਿੱਤੀ ਜਾਵੇ। ਹਰ ਪੱਖੋਂ ਦਾ ਮਤਲਬ ਇਹ ਹੈ ਕਿ ਜਿਵੇਂ ਉਹਨਾਂ ਨੂੰ ਸਿਰਫ ਪੜ੍ਹਾਈ ਨਹੀਂ ਹੁੰਦੀ, ਉਹਨਾਂ ਨੂੰ ਖੇਡਾਂ ਦੀ ਰੁਚੀ ਕ੍ਰੀਏਟ ਕਰਨੀ, ਉਹਨਾਂ ਦੇ ਵਿੱਚ ਉਹਨਾਂ ਨੂੰ ਆਪਣਾ ਸਕਿੱਲ ਡਿਵੈਲਪਮੈਂਟ ਕਰਨਾ, ਤਾਂ ਕਿ ਉਹਨਾਂ ਨੂੰ ਕਿਸੇ ਰੋਜ਼ਗਾਰ ਦੇ ਲਾਇਕ ਬਣਾਇਆ ਜਾ ਸਕੇ। ਔਰ ਅਗਰ ਉਹਨਾਂ 'ਚ ਕਿਸੇ 'ਚ ਐਪਟੀਟਿਊਡ ਹੈ ਕਿ ਉਹਨਾਂ ਨੇ ਕੋਈ IAS ਬਣਨਾ ਹੈ, PCS ਬਣਨਾ ਹੈ, ਬੈਂਕਿੰਗ ਸਰਵਿਸ ਜਾਣਾ ਹੈ, ਆਰਮੀ ਸਰਵਿਸ ਜਾਣਾ ਹੈ, ਤਾਂ ਉਹਨਾਂ ਨੂੰ ਉਸ ਤਰੀਕੇ ਦੀ ਟ੍ਰੇਨਿੰਗ 10ਵੀਂ ਕਲਾਸ ਤੋਂ ਬਾਅਦ ਹੀ ਦੇਣੀ ਸ਼ੁਰੂ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਉਹ ਬੱਚੇ ਜਿਹੜੇ ਨੇ ਉਹ ਹੌਲੀ ਹੌਲੀ ਟ੍ਰੇਨ ਹੋ ਕੇ ਉਹ ਆਪਣੇ ਕਿੱਤੇ ਲਈ ਜਾ ਸਕਣ। ਔਰ ਜਿਨ੍ਹਾਂ ਨੇ ਮੰਨ ਲਓ ਐਗਰੀਕਲਚਰ ਅਪਣਾਉਣਾ ਹੈ, ਕਿਉਂਕਿ ਐਗਰੀਕਲਚਰ ਵੀ ਮੁੱਖ ਇੱਥੇ ਹੈਗਾ, ਤਾਂ ਉਹਦੇ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਐਗਰੀਕਲਚਰ ਦੇ ਬਾਰੇ ਵੀ ਜੋ ਲੇਟੈਸਟ ਟੈਕਨੋਲੋਜੀ ਹੈ, ਲੇਟੈਸਟ ਜੋ ਤਕਨੀਕ ਨੇ ਜਿਨ੍ਹਾਂ ਨਾਲ ਕੀਤੀ ਜਾ ਸਕਦੀ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏ। ਤਾਂ ਐਜੂਕੇਸ਼ਨ ਦੇ ਮਾਮਲੇ 'ਚ ਅਸੀਂ ਕਈ ਇੰਪਰੂਵਮੈਂਟਸ ਕਰਨਾ ਚਾਹੁੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਨਵੀਆਂ ਜ਼ਮੀਨਾਂ ਖਰੀਦਣ ਦੀ ਬਜਾਏ ਉਹ ਪੈਸਾ ਜਿਹੜਾ ਹੈ ਉਹਨਾਂ ਇੰਸਟੀਟਿਊਸ਼ਨ 'ਤੇ ਲਗਾਇਆ ਜਾਵੇ, ਉਹ ਗਰੀਬ ਬੱਚਿਆਂ 'ਤੇ ਲਗਾਇਆ ਜਾਵੇ, ਜਿਨ੍ਹਾਂ ਨੂੰ ਐਜੂਕੇਸ਼ਨ ਇਸ ਕਰਕੇ ਛੱਡਣੀ ਪੈਂਦੀ ਹੈ ਕਿ ਉਹਨਾਂ ਕੋਲ ਪੜ੍ਹਾਈ ਲਈ ਪੈਸੇ ਨਹੀਂ ਹੁੰਦੇ, ਜਾਂ ਕਈ ਬੱਚੇ ਸਾਡੇ ਜਿਹੜੇ ਨੇ ਉਹ ਬਾਹਰ ਜਾਣਾ ਚਾਹੁੰਦੇ ਨੇ ਸਕਾਲਰਸ਼ਿਪ 'ਤੇ, ਅਸੀਂ ਉਹਨਾਂ ਨੂੰ ਸਕਾਲਰਸ਼ਿਪ ਨਹੀਂ ਦੇ ਪਾਉਂਦੇ, ਪੈਸੇ ਸਾਡੇ ਕੋਲ ਹੁੰਦੇ ਨਹੀਂ, ਉਹਨਾਂ ਕੋਲ ਘੱਟ ਹੁੰਦੀ ਹੈ, ਉਹ ਰਹਿ ਜਾਂਦੇ ਨੇ। ਤਾਂ ਅਸੀਂ ਇਹੋ ਜਿਹੇ ਬੱਚਿਆਂ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਨੂੰ ਅਪਡੇਟ ਕੀਤਾ ਜਾਏ ਔਰ ਉਹਨਾਂ ਨੂੰ ਸਟੈਂਡਰਡ 'ਤੇ ਲਿਆਂਦਾ ਜਾਏ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਹਰ ਲੈਵਲ 'ਤੇ ਅੱਗੇ ਹਰ ਪੋਜੀਸ਼ਨ 'ਚ ਅੱਗੇ ਆ ਸਕਣ, ਸਰਵਿਸਿਜ਼ 'ਚ ਵੀ ਅੱਗੇ ਆਉਣ।
ਅਗਲੇ ਦਿਨਾਂ 'ਚ ਅਸੀਂ ਪ੍ਰੋਪਰ ਮੈਨੀਫੈਸਟੋ ਆਉਣਗੇ।
ਹਾਂਜੀ, ਮੈਨੀਫੈਸਟੋ ਅਸੀਂ ਬਣਾ ਕੇ ਰਿਲੀਜ਼ ਕਰ ਰਹੇ ਹਾਂ, ਸਾਰਿਆਂ ਨੂੰ ਆਪਣੇ ਮੈਂਬਰਾਂ ਨੂੰ ਭੇਜ ਰਹੇ ਹਾਂ, ਲੇਕਿਨ ਮੈਂ ਤੁਹਾਨੂੰ ਮੁੱਖ ਪੁਆਇੰਟ ਦੱਸ ਰਿਹਾ। ਤੋ ਇਹ ਹੈਗਾ ਐਜੂਕੇਸ਼ਨ ਦੇ ਪੁਆਇੰਟ ਕੁਛ ਹੈਗੇ ਨੇ। ਔਰ ਫਿਰ ਦੂਜੇ ਵਿੱਚ ਅਸੀਂ ਹੋਰ ਕਈ ਜਿਹੜੇ ਅਸੀਂ ਹੈਡਿੰਗ ਰੱਖੇ ਨੇ ਜਿਨ੍ਹਾਂ 'ਚ ਅਸੀਂ ਇੰਪਰੂਵਮੈਂਟ ਕਰਨਾ ਚਾਹੁੰਦੇ ਹਾਂ, ਜਿੱਦਾਂ ਕਿ ਇਕੋਨੋਮਿਕਲੀ ਅਸੀਂ ਕੀ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਕੌਮ ਦੀ, ਕਿਉਂਕਿ ਜਦ ਤੱਕ ਕਿਸੇ ਕੌਮ ਦੀ ਇਕੋਨੋਮੀ ਨੂੰ ਇੰਪਰੂਵ ਨਾ ਕੀਤਾ ਜਾਵੇ ਤਾਂ ਕੌਮ ਜਿਹੜੀ ਉੱਤੇ ਨਹੀਂ ਆ ਸਕਦੀ। ਤਾਂ ਅਸੀਂ ਚਾਹੁੰਦੇ ਹਾਂ ਕਿ ਕੌਮ ਨੂੰ ਇਕੋਨੋਮਿਕਲੀ ਵੀ ਰਿਚ ਕੀਤਾ ਜਾਵੇ ਔਰ ਉਹਦੇ ਲਈ ਸਾਡੇ ਕਈ ਪਲਾਨ ਨੇ, ਜਿੱਦਾਂ ਕਿ ਨਵੇਂ ਬੈਂਕ ਦੀ ਸਥਾਪਨਾ ਕਰਨਾ, ਅਸੀਂ ਬੱਚਿਆਂ ਨੂੰ ਇੰਪਲੋਇਮੈਂਟ ਦੇ ਲਈ ਇੰਪਲੋਇਮੈਂਟ ਐਕਸਚੇਂਜ ਇੱਕ ਬਣਾਉਣੀ ਤਾਂ ਕਿ ਉਹਨਾਂ ਨੂੰ ਇੰਪਲੋਇਮੈਂਟ ਅਸੀਂ ਦਵਾ ਸਕੀਏ। ਔਰ ਇਹ ਨਹੀਂ ਹੈ ਕਿ ਬੱਚਿਆਂ ਨੂੰ ਇਹੋ ਜਿਹੀ ਟ੍ਰੇਨਿੰਗ ਦਵਾਉਣੀਆਂ ਜਿਹੜੇ ਕਿ ਉਹ ਕੱਲ੍ਹ ਨੂੰ ਆਪਣੇ ਕੰਮ ਸ਼ੁਰੂ ਕਰ ਸਕਣ। ਕੋਆਪਰੇਟਿਵ ਸੁਸਾਇਟੀ ਬਣਾ ਕੇ ਅਸੀਂ ਬੈਂਕ ਦੇ ਲਈ ਕਿ ਕੱਲ੍ਹ ਨੂੰ ਕੋਆਪਰੇਟਿਵ ਸੁਸਾਇਟੀ ਜਿਹੜੀ ਉਹ ਬੈਂਕ ਦਾ ਰੂਪ ਧਾਰਨ ਕਰ ਸਕੇ, ਕਿ ਪੰਜਾਬ ਸਿੰਧ ਬੈਂਕ ਜਦੋਂ ਬਣਿਆ ਸੀ ਕਿਸ ਤਰ੍ਹਾਂ ਬਣਿਆ ਸੀ ਔਰ ਹੋਰ ਵੀ ਜਿਹੜੇ ਬੈਂਕ ਬਣਦੇ ਨੇ। ਇਸ ਤਰ੍ਹਾਂ ਹੀ ਸਾਡੀ ਧਰਮ ਪ੍ਰਚਾਰ ਦੇ ਮਾਮਲੇ 'ਚ ਕੁਝ ਪਾਲਿਸੀ ਹੈਗੀ ਹੈ। ਤਾਂ ਧਰਮ ਪ੍ਰਚਾਰ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਕੁਝ ਇਨੋਵੇਟਿਵ ਮੈਥਡ ਲਾ ਕੇ ਕੁਝ ਜਿਹੜਾ ਅਸੀਂ ਕੀਰਤਨ ਕਥਾ ਇਹ ਤਾਂ ਹੈ ਹੀ ਬੱਚਿਆਂ ਨੂੰ ਜੋੜਨਾ ਹੁੰਦਾ, ਲੇਕਿਨ ਬੱਚਿਆਂ ਨੂੰ ਅੱਜ ਕੱਲ੍ਹ ਨਵੇਂ ਨਵੇਂ ਤਰੀਕੇ ਚਾਹੀਦੇ। ਅਸੀਂ ਕੁਝ ਇਨੋਵੇਟਿਵ ਮੈਥਡ ਯੂਜ਼ ਕਰਕੇ ਬੱਚਿਆਂ ਨੂੰ ਡਿਸਕਸ਼ਨ ਦੇ ਨਾਲ, ਬੱਚਿਆਂ ਨੂੰ ਕੰਪੀਟੀਸ਼ਨ ਕਰਾ ਕੇ ਕਈ ਚੀਜ਼ਾਂ ਕਈ ਤਰ੍ਹਾਂ ਦੇ ਅਸੀਂ ਉਹਨਾਂ ਨੂੰ ਧਰਮ ਨਾਲ ਜੋੜਨਾ ਚਾਹੁੰਦੇ ਹਾਂ, ਕਿਉਂਕਿ ਤਾਂ ਕਿ ਬੱਚੇ ਆਪਣੀ ਜੜ੍ਹਾਂ ਤੋਂ ਨਾ ਟੁੱਟਣ। ਔਰ ਇਹਦੇ ਨਾਲ ਨਾਲ ਅਸੀਂ ਕੁਝ ਜਿਹੜੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਨੇ ਅਸੀਂ ਨਵੀਂ ਪਾਲਿਸੀ ਲਿਆਉਣਾ ਚਾਹੁੰਦੇ ਹਾਂ ਤਾਂ ਕਿ ਜਿਹੜੀ ਚੀਫ ਖਾਲਸਾ ਦੀਵਾਨ ਹੈ ਉਹਨੂੰ ਜਿਹੜੀ ਗਲੋਰੀ ਹੈ ਜਿਹੜੀ ਜਿਸ ਕਰਕੇ ਬਣਾਇਆ ਗਿਆ ਸੀ ਉਹ ਇਹਨੂੰ ਅਸੀਂ ਦਵਾ ਸਕੀਏ, ਰਿਸਟੋਰ ਕਰ ਸਕੀਏ। ਔਰ ਇੱਕ ਵਾਰੀ ਚੀਫ ਖਾਲਸਾ ਦੀਵਾਨ ਆਪਣੇ ਸਟੇਟਸ 'ਚ ਆ ਜਾਏ, ਔਰ ਇਮਾਨਦਾਰੀ ਔਰ ਨਿਸ਼ਠਾ ਔਰ ਮਿਹਨਤ ਇਹ ਬੜੀ ਜ਼ਰੂਰੀ ਚੀਜ਼ਾਂ ਨੇ। ਇਹ ਸਾਡੇ ਜਿਹੜੇ ਜਿਹੜੇ ਮੈਂਬਰ ਚੁਣੇ ਜਾਣਗੇ, ਜੇ ਸਾਰੀ ਟੀਮ ਆਉਂਦੀ ਹੈ ਤਾਂ ਅਸੀਂ ਇਹਨੂੰ ਪੂਰੀ ਤਰ੍ਹਾਂ ਮੁਕੰਮਲ, ਕਿਉਂਕਿ ਜ਼ਿਆਦਾਤਰ ਚਾਰਜ ਲੱਗੇ ਰਹਿੰਦੇ ਨੇ ਕਰਪਸ਼ਨ ਤੇ। ਕਰਪਸ਼ਨ ਇੱਕ ਐਸਾ ਹੈ ਜੋ ਕਿ ਸਾਰੇ ਦੇਸ਼ ਨੂੰ ਵੈਸੇ ਖਾਈ ਜਾ ਰਹੀ ਹੈ, ਤਾਂ ਉਹਨੇ ਇਸ ਇੰਸਟੀਟਿਊਸ਼ਨ ਤੇ ਵੀ ਇਫੈਕਟ ਕੀਤਾ ਹੋਇਆ। ਔਰ ਅਸੀਂ ਨਹੀਂ ਚਾਹੁੰਦੇ ਕਿ ਇੱਕ ਧਾਰਮਿਕ ਸੰਸਥਾ ਦੇ ਵਿੱਚ ਕੋਈ ਕਰਪਸ਼ਨ ਦਾ ਨਾਂ ਵੀ ਹੋਏ। ਤਾਂ ਅਸੀਂ ਇਸ ਕਰਕੇ ਉਹਨੂੰ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਨਾਲ ਵੀ ਕਰਪਸ਼ਨ ਜਿਹੜੀ ਹੈ ਉਹ ਜ਼ੀਰੋ ਹੋਣੀ ਚਾਹੀਦੀ ਹੈ, ਉਹ ਬਿਲਕੁਲ ਨਹੀਂ ਹੋਣੀ ਚਾਹੀਦੀ, ਟੋਲਰੈਂਸ ਨਹੀਂ ਹੋ ਸਕਦੀ। ਤਾਂ ਇਹ ਸਾਡੀਆਂ ਪਾਲਿਸੀਆਂ ਨੇ, ਇਹ ਸਾਡੇ ਵਿਚਾਰ ਨੇ।
ਜਿਹੜੀਆਂ ਹੋਈਆਂ ਉਹ ਅਸੀਂ ਉਜਾਗਰ ਕਰਾਂਗੇ।
ਜਿਹੜੀਆਂ ਜਿਹੜੀਆਂ ਹੁਣ ਤੱਕ ਹੋਈਆਂ ਨੇ ਉਹਨਾਂ ਬਾਰੇ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾ ਕੇ ਔਰ ਜਿਹੜੇ ਬੰਦੇ ਅਗਰ ਕੋਈ ਦੋਸ਼ੀ ਪਾਏ ਜਾਣਗੇ ਅਸੀਂ ਉਹਨਾਂ ਨੂੰ ਕੰਪਨਸੇਟ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ।
ਤੁਸੀਂ ਕੁਝ ਕਹਿਣਾ ਚਾਹੋ?
ਭਾਜੀ, ਕੀ ਸਿਆਸੀ ਬੰਦੇ ਨੂੰ ਚੋਣ ਲੜਨੀ ਚਾਹੀਦੀ ਉੱਥੇ? ਜਿਵੇਂ ਇੱਕ ਐਮਐਲਏ ਹੋ ਕੇ ਆਪਾਂ ਇਹੋ ਮੈਂਬਰ ਸੀ ਜਿਹੜੇ ਉਹ ਉਸ ਸਿਆਸੀ ਬੰਦੇ ਨੂੰ ਚੋਣ ਲੜਾ ਕੇ ਤੇ ਉੱਥੇ ਪ੍ਰਧਾਨ ਬਣਾਇਆ, ਕਿ ਸਿਆਸਤ ਦਾ ਫਿਰ ਦਬਾਅ ਨਹੀਂ ਹੁੰਦਾ ਜੀ?
ਇਹਦੇ ਦੇਖੋ, ਮੇਰਾ ਨਿੱਜੀ ਵਿਊ ਇਹ ਹੈ ਕਿ ਵੈਸੇ ਸਿਆਸਤ ਨੂੰ ਉਹਦੇ ਨਾਲ ਨਹੀਂ ਜੋੜਨਾ ਚਾਹੀਦਾ, ਠੀਕ ਨਹੀਂ ਕਿ ਕਿਉਂਕਿ ਸਿਆਸਤ ਅਲੱਗ ਚੀਜ਼ ਹੈ ਔਰ ਇਹਦੇ 'ਚ ਜਿਹੜੀ ਧਰਮ ਦੇ ਜਿਹੜੀ ਆਰਗੇਨਾਈਜੇਸ਼ਨ ਹੁੰਦੀ ਹੈ ਉਹਦਾ ਅਲੱਗ ਕੰਮ ਹੁੰਦਾ ਹੈ, ਸਿਆਸਤ ਕਰਨਾ ਅਲੱਗ ਕੰਮ ਹੈ। ਸਿਆਸਤ ਅਗਰ ਲਿਆਵਾਂਗੇ ਤੇ ਫਿਰ ਉਹਦੇ ਨਾਲ ਸਾਡੀ ਜਿਹੜੀ ਪਾਲਿਸੀ ਨੇ ਉਹ ਇਫੈਕਟ ਹੁੰਦੀਆਂ ਨੇ।
ਵੈਸੇ ਉਹ ਸਾਡੀ ਉਹ ਉਸ ਵੇਲੇ ਮਜਬੂਰੀ ਸੀ, ਕਿਉਂਕਿ ਉਸ ਵੇਲੇ ਜਿਹੜੇ ਪ੍ਰਧਾਨ ਸਨ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੀ ਉਹ ਅਕਾਲ ਚਲਾਣਾ ਕਰ ਗਏ ਸਨ ਤੇ ਉਹ ਉਸ ਵੇਲੇ ਪਹਿਲੀ ਚੋਣ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਸਨ ਤੇ ਸੀਨੀਅਰ ਮੀਤ ਪ੍ਰਧਾਨ ਦੇ ਹੋਣ
ਲੇਕਿਨ
ਨਹੀਂ, ਉਹ ਤਾਂ ਕਾਰਜਕਾਰੀ ਲਗਾਏ ਜਾ ਸਕਦੇ ਨੇ ਜੀ।
ਨਾਤੇ ਸਾਡੇ ਦੋ ਸੀਨੀਅਰ ਮੀਤ ਪ੍ਰਧਾਨ ਸੀ ਤੇ ਅਸੀਂ ਉਹਨਾਂ ਨੂੰ ਉਹ ਫਿਰ
ਤੁਸੀਂ ਤਾਂ ਚੋਣ ਕਰਵਾਈ ਨਾ, ਉਦੋਂ ਤੇ ਚੋਣ ਕਰਵਾਈ,
ਚੋਣ ਵੀ ਕਰਵਾਈ ਸੀ ਤੇ ਚਲੋ ਫਿਰ ਅਸੀਂ ਉਹ ਜਿਹੜਾ ਇੱਕ ਪਦਵੀ ਦਾ ਸੀਗਾ ਉਹਨਾਂ ਨੂੰ ਜਿਹੜਾ ਅਸੀਂ ਇੱਕ ਮੌਕਾ ਦਿੱਤਾ, ਪਰ ਉਹ ਮੌਕੇ ਦੇ ਵਿੱਚ ਉਹ ਪੂਰਾ ਜਿਹੜਾ ਹੈਗਾ ਉਹ ਪਾਸ ਨਹੀਂ ਹੋਏ ਤੇ ਅਸੀਂ ਉਹਨਾਂ ਨੂੰ ਮੌਕਾ
ਖਰੇ ਨਹੀਂ ਉਤਰ ਸਕੇ। ਤੁਹਾਡਾ ਮਤਲਬ ਕਿ ਜਿਹੜੀ ਤੁਸੀਂ ਉਮੀਦਾਂ ਲਾਈਆਂ ਸੀ, ਉਮੀਦਾਂ ਤੇ ਖਰੇ।
ਵੈਸੇ ਵੀ ਜਿਹੜਾ ਬੰਦਾ ਜਿਹੜਾ ਸਿਆਸਤ ਕਰ ਰਿਹਾ ਹੁੰਦਾ ਹੈ, ਪੋਲਿਟਿਕਸ ਹੁੰਦਾ ਹੈ, ਉਹ ਇੱਧਰ ਇਨਸਾਫ ਨਹੀਂ ਕਰ ਸਕਦਾ ਕੰਮ ਨਾਲ।
ਅੱਜ ਦੀ ਖਾਲਸਾ, ਅੱਜ ਦੀ ਡਾਕਟਰ ਨਿੱਜਰ ਨਾਲ ਹੋਈ ਮੀਟਿੰਗ ਦੱਸ ਦਿਓ।
ਹਾਂਜੀ,
ਪੌਲ ਜੀ, ਜਿਹੜੀ ਗੱਲ ਹੈਗੀ ਆ, ਤੁਸੀਂ ਕਰਪਸ਼ਨ ਦੀ ਗੱਲ ਕੀਤੀ ਕਿ ਉੱਥੇ ਕਰਪਸ਼ਨ ਹੈਗੀ ਆ,
ਚੋਣ ਅਧਿਕਾਰੀਆਂ ਬਾਰੇ।
ਹਰ ਜਗ੍ਹਾ ਕਰਪਸ਼ਨ ਹੈ, ਉੱਥੇ ਵੀ ਇਹ ਦੂਜੀ ਹੋ ਗਿਆ, ਇਫੈਕਟ ਹੋਇਆ ਹੈ।
ਕਰਪਸ਼ਨ ਕਿਹਦੇ ਵੱਲੋਂ ਹੋ ਰਹੀ ਹੈ?
ਪਾਲ ਸਾਹਿਬ, ਇੱਕ ਮਤਲਬ ਕੁਝ ਸਾਥੀਆਂ ਵੱਲੋਂ ਦੋਸ਼ ਲਾਇਆ ਜਾ ਰਿਹਾ, ਜਿਹੜੇ ਚੋਣ ਅਬਜ਼ਰਵਰ ਲਾਏ ਗਏ ਆ ਉਹ ਵਨ ਸਾਈਡਡ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਪਰ ਇਹ ਦੇਖੋ ਕਿ ਅਸੀਂ ਸਾਡੇ ਗਰੁੱਪ ਨੇ ਇੱਕ ਚਿੱਠੀ ਲਿਖ ਕੇ ਦਿੱਤੀ ਸੀ ਉਹਨਾਂ ਨੂੰ, ਕਿਉਂਕਿ ਫੇਅਰ ਹੋਣ ਲਈ ਜ਼ਰੂਰੀ ਹੁੰਦਾ ਹੈ ਕਿ ਤੁਸੀਂ ਦੂਸਰੇ ਨੂੰ ਵੀ ਫੇਅਰ ਲੱਗੋ। ਇਹ ਨਹੀਂ ਨਾ ਕਿ ਤੁਸੀਂ ਕਿ ਮੈਂ ਫੇਅਰ ਅੱਜ ਮੈਂ ਆਪਣਾ ਕੰਮ ਕਰਤਾ। ਅਸੀਂ ਕਿਹਾ ਸੀ ਕਿ ਇਕੁਅਲ ਨੰਬਰ ਆਫ ਆਬਜ਼ਰਵਰ ਜਿਹੜੇ ਨੇ ਉਹ ਲਗਾਏ ਜਾਣੇ ਚਾਹੀਦੇ ਨੇ, ਸਾਡੇ ਵੱਲੋਂ ਵੀ ਤੇ ਤੁਹਾਡੇ ਵੱਲੋਂ ਵੀ, ਤਾਂ ਕਿ ਕਿਸੇ ਨੂੰ ਨਹੀਂ ਲੱਗਣਾ ਚਾਹੀਦਾ ਕਿ ਵੀ ਕੋਈ ਸ਼ੱਕ ਦੀ ਗੱਲ ਹੈਗੀ ਹੈ ਕਿ ਕੋਈ ਇਨਸਾਫ ਨਹੀਂ ਹੋਇਆ ਸਾਡਾ। ਉਹ ਉਹਨਾਂ ਨੇ ਨਹੀਂ ਲਗਾਏ ਸਾਡੇ ਵੱਲੋਂ। ਅਸੀਂ ਅੱਜ ਨਿੱਝਰ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਮਿਲਣ ਗਏ ਸੀ ਔਰ ਉਹਨਾਂ ਨੂੰ ਫਿਰ ਦੁਬਾਰਾ ਇੱਕ ਚਿੱਠੀ ਲਿਖ ਕੇ ਬੇਨਤੀ ਕੀਤੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਮੈਂ ਇਹ 'ਤੇ ਐਕਸ਼ਨ ਲਾਂਗਾ। ਅਸੀਂ ਉਹਨਾਂ ਨੂੰ ਕਿਹਾ ਕਿ ਹੁਣ ਇੰਨਾ ਟਾਈਮ ਨਹੀਂ ਹੈ, ਤੁਰੰਤ ਐਕਸ਼ਨ ਲੈਣਾ ਜ਼ਰੂਰੀ ਹੈ। ਤਾਂ ਮੇਰਾ ਖਿਆਲ ਹੈ ਕਿ ਉਹ ਅੱਜ ਕੱਲ੍ਹ ਦੇ ਵਿੱਚ ਹੀ ਇਹ ਫੈਸਲਾ ਲੈਣਗੇ ਔਰ ਸਾਡੇ ਜਿੰਨੇ ਨੰਬਰ ਉਹਨਾਂ ਦਾ ਆਬਜ਼ਰਵਰ ਹੈਗੇ ਨੇ ਉਹ ਸਾਡੇ ਵੀ ਲਗਾਉਣਗੇ।
ਜਿਹਨੇ ਚੋਣ ਕਰਾਣੀ ਜੀ, ਉਹ ਪ੍ਰਚਾਰ ਕਰਨ ਦੇ ਨੇ ਉਸ ਧੜੇ ਦਾ। ਅੱਜ ਤੱਕ ਜੋ ਖਬਰਾਂ ਆਈਆਂ ਨੇ, ਜਿਨ੍ਹਾਂ ਨੇ ਚੋਣ ਕਰਾਣੀ ਆ, ਜਿਹੜੇ ਅਬਜ਼ਰਵਰ ਲਗਾ ਲਏ ਨੇ, ਉਹ ਤੇ ਮੈਂਬਰਾਂ ਨੂੰ ਫੋਨ ਕਰਨ ਦੇ ਨੇ ਕਿ ਨਿੱਜਰ ਸਾਹਿਬ ਨੂੰ ਵੋਟ ਪਾਓ ਜਾਂ ਉਹਨਾਂ ਦੇ ਧੜੇ ਨੂੰ ਵੋਟ ਪਾਓ।
ਹਾਂਜੀ ਹਾਂਜੀ, ਦੇਖੋ, ਅਗਰ ਵੈਸੇ ਕੋਈ ਮੈਨੂੰ ਪਰਸਨਲ ਸ਼ਾਇਦ ਨੌਲੇਜ ਨਾ ਹੋਵੇ ਇਸ ਬਾਰੇ, ਲੇਕਿਨ ਅਗਰ ਉਹ ਇੱਦਾਂ ਕਰ ਰਹੇ ਨੇ ਤੇ ਉਹ ਜਿਹੜੀ ਉਹ ਗਲਤ ਕਰ ਰਹੇ ਨੇ, ਕਿਉਂਕਿ ਇਹ ਉਹਨਾਂ ਦਾ ਹੁਣ ਉਹਨਾਂ ਦੀ ਡਿਊਟੀ ਬਣ ਜਾਂਦੀ ਕਿ ਉਹ ਸਭ ਦੇ ਨਾਲ ਇੱਕੋ ਜਿਹੇ ਰਹਿਣ। ਜਦੋਂ ਆਬਜ਼ਰਵਰ ਲੱਗ ਗਏ ਤੇ ਫਿਰ ਉਹਨਾਂ ਲਈ ਤਾਂ ਸਾਡੇ ਲਈ ਬਰਾਬਰ ਹੋਏ ਨਾ, ਔਰ ਉਹ ਕਹਿ ਵੀ ਰਹੇ ਨੇ ਕਿ ਉਹ ਬਿਲਕੁਲ ਸਾਰਿਆਂ ਦੇ ਲਈ ਇੱਕੋ ਜਿਹੇ ਰਹਿਣਗੇ। ਅਗਰ ਉਹ ਇੱਦਾਂ ਕਰ ਰਹੇ ਨੇ, ਇਹ ਸਾਡੇ ਨੋਟਿਸ 'ਚ ਆਏ ਤਾਂ ਅਸੀਂ ਉਹਨਾਂ ਦੇ ਨੋਟਿਸ ਜ਼ਰੂਰ ਲਿਆਵਾਂਗੇ ਕਿ ਇਹ ਗਲਤ ਹੈ। ਔਰ ਸਾਡੇ ਜਦੋਂ ਹੋ ਜਾਣਗੇ ਫਿਕਸ ਤੇ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕੋਈ ਵੀ ਫੇਅਰ ਰਹਿਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਸਾਡੇ ਤਰ੍ਹਾਂ ਦਾ ਫਿਰ ਪ੍ਰਚਾਰ ਉਹ ਕਰਨ ਲੱਗ ਜਾਣ, ਉਹ ਵੀ ਠੀਕ ਨਹੀਂ ਲੱਗੇਗਾ। ਇਕੁਅਲ ਫੁਟਿੰਗ ਤੇ ਰਹਿਣਾ ਹੈ। ਅਸੀਂ ਨਾ ਉਹਨਾਂ ਨਾਲ ਕੋਈ ਬੇਇਨਸਾਫੀ ਹੋਣੀ ਚਾਹੁੰਦੇ, ਹੋਣ ਦੇਣਾ ਚਾਹੁੰਦੇ ਹਾਂ, ਨਾ ਸਾਡਾ ਹੋਣੀ ਚਾਹੀਦੀ।
ਸਰਦਾਰ ਸਾਹਿਬ, ਪਿੱਛੇ ਕਿ ਪਿਛਲੀ ਵਾਰੀ ਅਸੀਂ ਪ੍ਰਧਾਨ ਦੀ ਚੋਣ ਨਿੱਜਰ ਸਾਹਿਬ ਦੇ ਮੁਕਾਬਲੇ ਲੜੀ ਆ, ਆਪਾਂ ਇਸ ਵੇਲੇ ਕਿਸ ਸਟੈਂਡ ਦੇ ਉੱਤੇ ਖੜੇ ਆ ਕਿ ਮੈਂਬਰ ਕਿੰਨੇ ਕੁ ਆਪਾਂ ਸਮਝਦੇ ਨਾਲ ਹੋਣਗੇ?
ਮੈਂਬਰ ਕਿੰਨੇ ਨਾਲ ਹੋਣਗੇ ਇਹ ਤੇ ਹਰ ਖਲੋਣ ਵਾਲਾ ਕਹਿੰਦਾ ਵੀ ਸਾਰੇ ਹੀ ਮੇਰੇ ਨੇ।
ਹਾਂਜੀ।
ਤੇ ਜਿਨ੍ਹਾਂ ਨੇ ਵੋਟ ਕਰਨੀ ਆ ਉਹਨਾਂ ਨੇ ਦੇਖਣਾ ਕਿ ਕਿਹੜਾ ਧੜਾ ਠੀਕ ਕੰਮ ਕਰਨ ਵਾਸਤੇ ਆਇਆ। ਹੁਣ ਸਾਡੇ ਜਿਹੜਾ ਵਿਜ਼ਨ ਅਸੀਂ ਤੁਹਾਨੂੰ ਦੱਸਤਾ, ਇਹਦੇ ਤੋਂ ਅਸੀਂ ਥਿੜਕ ਨਹੀਂ ਸਕਦੇ, ਤੇ ਜੇ ਥਿੜਕਣਗੇ ਜਿਹੜੇ ਸਾਡੇ ਚੋਂ ਅਸੀਂ ਥਿੜਕਣ ਨਹੀਂ ਦਿਆਂਗੇ, ਨਹੀਂ ਤੇ ਆਪ ਭੱਜਣਗੇ।
ਗੈਰ ਅੰਮ੍ਰਿਤਧਾਰੀ, ਪਤਿਤ, ਸ਼ਰਾਬ, ਨਸ਼ਾ ਸੇਵਨ
ਹੀ ਲਾਈ ਜਾਂਦੇ।
ਇੱਥੇ ਤੁਸੀਂ ਚਾਰ ਕੈਂਡੀਡੇਟ ਅਨਾਉਂਸ ਕੀਤੇ ਆ ਜੀ, ਇਹਨਾਂ ਚੋਂ ਅੰਮ੍ਰਿਤਧਾਰੀ ਕਿੰਨੇ?
ਕਰਨ ਵਾਲਿਆਂ ਦਾ।
ਚਾਰ ਨਹੀਂ, ਪੰਜ ਕਰਤੇ ਅਸੀਂ।
ਪੰਜ ਕੀਤੇ।
ਚਲੋ ਪੰਜ ਚੋਂ ਅੰਮ੍ਰਿਤਧਾਰੀ।
ਮੇਰਾ ਖਿਆਲ ਸਾਰੇ ਅੰਮ੍ਰਿਤਧਾਰੀ ਆ।
ਸਾਰੇ ਅੰਮ੍ਰਿਤ।
ਅੰਮ੍ਰਿਤਧਾਰੀ, ਬਿਲਕੁਲ, ਕਿਉਂਕਿ ਕੈਂਡੀਡੇਟ ਜਿਹਨਾਂ ਨੇ ਇਲੈਕਸ਼ਨ ਲੜਨੀ ਹੈ, ਉਹਨਾਂ ਦਾ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ ਵੈਸੇ।
ਮੈਂਬਰਾਂ ਬਾਰੇ ਮੈਂਬਰਾਂ ਦਾ ਕੀ
ਅਸੀਂ ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਵੀ ਕਹਿ ਕੇ ਆਏ ਆ।
ਪਿਛਲੀਆਂ ਚੋਣਾਂ 'ਚ ਦੋਸ਼ ਲੱਗੇ ਸੀਗੇ ਵੀ ਬਹੁਤ ਸਾਰੇ ਮੈਂਬਰ ਜਿਹੜੇ ਅੰਮ੍ਰਿਤ
ਮੈਂ ਅਕਾਲ ਤਖਤ ਸਾਹਿਬ ਤੋਂ ਛਕਿਆ।
ਤੇ ਪਾਲ ਸਾਹਿਬ ਤੁਸੀਂ?
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਅੰਮ੍ਰਿਤ ਕਿਹੜੇ ਸਥਾਨ ਤੋਂ ਛਕਿਆ ਜੀ?
ਮੈਂ ਜੀ ਰਜੌਰੀ ਗਾਰਡਨ ਗੁਰਦੁਆਰਾ, 17 ਸਾਲ ਹੋ ਗਏ ਮੈਨੂੰ।
17 ਸਾਲ ਹੋ ਗਏ।
ਹਾਂਜੀ, ਦਿੱਲੀ ਤੋਂ।
ਮੈਂਬਰ ਬਣੇ ਨੂੰ ਕਿੰਨਾ ਚਿਰ ਹੋਇਆ ਜੀ?
ਮੈਂਬਰ ਬਣਨ 12 ਸਾਲ ਹੋਏ।
ਅੱਛਾ ਜੀ।
ਮੈਂ ਜਦੋਂ ਰਿਟਾਇਰ ਹੋਇਆ, ਅੰਮ੍ਰਿਤ ਛਕ
ਮੱਤੇਵਾਲ ਸਾਹਿਬ ਤੇ ਚਲੋ। ਹਾਂਜੀ ਮੱਤੇਵਾਲ ਸਾਹਿਬ ਕਿਹੜੀ ਜਗ੍ਹਾ ਤੋਂ ਅੰਮ੍ਰਿਤ ਛਕਿਆ ਜੀ?
ਜੀ। ਉਹਨਾਂ ਨੇ ਊੜਾ
ਸਾਹਿਬ ਕਾਰਵਾਈ ਕਰਨੀ ਚਾਹੁੰਦਾ, ਪਰ
ਜਦੋਂ
ਅਸੀਂ ਤਾਂ ਕੱਲ੍ਹ ਤੱਕ ਸਾਹਿਬ ਹੋਈ ਆ। ਇਹ ਜਥੇਦਾਰ ਸਾਹਿਬ ਦਾ ਸਵਾਲ ਹੈ ਕਿ ਜਥੇਦਾਰ ਸਾਹਿਬ ਪੁੱਛਿਆ ਵੀ ਉਹ ਕੰਪਲੇਂਟ ਕਿੱਥੇ ਹੋਈ, ਤੇ ਸਾਨੂੰ ਅੱਜ ਵੀ ਲੋੜ ਪਈ ਕਿ ਅਸੀਂ ਫੇਰ ਵੀ ਅਮਰ ਦੇ ਉੱਤੇ ਇਸ਼ੂ ਦੇ ਉੱਤੇ ਖਲੋਤੇ ਆ, ਅਕਾਲ ਤਖਤ ਸਾਹਿਬ ਨੂੰ ਦੇਣ ਨੂੰ ਤਿਆਰ ਆ।
ਮੈਂਬਰਾਂ ਨੂੰ ਮੁੜ ਕੇ ਫੇਰ ਬਹਾਲ ਕੀਤਾ ਜਾਏਗਾ ਜੇ ਤੁਹਾਨੂੰ ਮੌਕਾ ਮਿਲਦਾ ਸੇਵਾ ਦਾ?
ਜੀ। ਹਾਂਜੀ, ਉਹ ਦੇਖੋ ਜੀ, ਇੱਦਾਂ ਹੈ ਕਿ ਉਹਨਾਂ ਨੇ ਜਿਹਨਾਂ ਵੀ ਮੈਂਬਰਾਂ ਨੂੰ ਕੱਢਿਆ ਹੈ, ਇਹ ਚਾਂਸ ਦੀ ਗੱਲ ਇਹ ਹੈ ਕਿ ਉਹ ਸਾਰੇ ਇੰਟੈਲੈਕਚੁਅਲ ਲੋਕ ਨੇ, ਪੜ੍ਹੇ ਲਿਖੇ ਲੋਕ ਸਨ। ਹੁਣ ਪੜ੍ਹੇ ਲਿਖੇ ਲੋਕਾਂ ਨੂੰ ਸਾਨੂੰ ਜ਼ਰੂਰਤ ਹੈ, ਵਿਦਵਾਨ ਲੋਕਾਂ ਦੀ ਸਾਨੂੰ ਜ਼ਰੂਰਤ ਹੈ ਕਿ ਉਹਦੇ ਨਾਲ ਸਾਡਾ ਜਿਹੜਾ ਦੀਵਾਨ ਹੈ ਉਹ ਸਟਰੋਂਗ ਬਣਦਾ ਹੈ। ਉਹਨਾਂ ਨੇ ਕੱਢਿਆ ਹੈ ਤੇ ਸਾਨੂੰ ਸਿਰਫ ਗਿਲਾ ਸ਼ਿਕਵਾ ਵੱਡਾ ਇਹ ਹੈ ਕਿ ਉਹਨਾਂ ਨੇ ਪ੍ਰੋਸੀਜਰ ਜਿਹੜਾ ਪ੍ਰੋਪਰ ਜਿਹੜਾ ਰਾਈਟ ਹੋਣਾ ਚਾਹੀਦਾ, ਉਹ ਨਹੀਂ ਅਡਾਪਟ ਕੀਤਾ, ਕਿਉਂਕਿ ਕਿਸੇ ਨਾਲ ਵੀ ਇਨਸਾਫ ਕਰਨਾ ਹੋਵੇ ਤਾਂ ਉਹਨੂੰ ਓਪਰਚੁਨਿਟੀ ਦੇਣੀ ਪੈਂਦੀ ਹੈ, ਉਹਨੂੰ ਸੁਣਨਾ ਪੈਂਦਾ ਹੈ, ਉਹਦਾ ਵਿਊ ਪੁਆਇੰਟ ਕੀ ਸੀ ਉਹ ਦੇਖਣਾ ਪੈਂਦਾ ਹੈ। ਉਹ ਇਹੋ ਜਿਹਾ ਕੋਈ ਪ੍ਰੋਸੀਜਰ ਅਡਾਪਟ ਨਹੀਂ ਕੀਤਾ ਗਿਆ ਔਰ ਉਹਨਾਂ ਨੂੰ
ਬਣਾਉਂਦੇ, ਕਮੇਟੀ ਬਣਾ ਕੇ ਉਹਨਾਂ ਨੂੰ ਪੇਸ਼ ਹੁੰਦੇ, ਕਮੇਟੀ ਉਹਦਾ ਰਿਪੋਰਟ ਦਿੰਦੀ। ਉਹਨਾਂ ਨੇ ਤੇ ਇੱਕਦਮ ਆਏ ਤੇ ਇਹਨੂੰ ਵੀ ਕੱਢ ਦਿਓ, ਇਹਨੂੰ ਵੀ ਕੱਢ ਦਿਓ, ਜਿਹੜਾ ਖੱਪ ਪਾਉਂਦਾ ਉਹਨੂੰ ਕੱਢ ਦਿਓ।
ਨਾਲੇ ਇੱਕ ਚੀਜ਼ ਮੈਂ ਵੀ ਐਡ ਕਰ ਦਿਆਂ ਕਿ ਜਿਹੜੇ ਕੱਢੇ ਗਏ
ਜਿਹੜਾ ਕਨਸਟੀਟਿਊਸ਼ਨਲ ਹਿਸਾਬ ਦੇ ਨਾਲ ਵੋਟ ਪਾਉਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਵੈਸੇ, ਲੇਕਿਨ ਜੋ ਟ੍ਰੈਡੀਸ਼ਨ ਜਿੱਦਾਂ ਚੱਲਦੀ ਆ ਰਹੀ, ਜਿੱਦਾਂ ਮੈਂ ਦੱਸਿਆ ਕੋਈ ਮੈਂ ਦੇਖੋ ਉਸ ਤਰ੍ਹਾਂ ਪਿਛਲੀਆਂ ਚੋਣਾਂ ਬਾਰੇ ਨਾ ਜ਼ਿਆਦਾ ਦੱਸ ਸਕਾਂ। ਬਹੁਤ ਸਾਰੇ ਲੋਕੀ ਜਿਹੜੇ ਤੇ ਪਤਿਤ ਨੇ, ਜਿਹੜੇ ਕਲੀਅਰ ਕੱਟ ਪਤਿਤ ਨੇ, ਉਹਨਾਂ ਤੇ ਵੋਟ ਨਹੀਂ ਪਾਉਣ ਦਿੱਤੀ ਜਾ ਸਕਦੀ।
ਉਹਨਾਂ ਨੂੰ ਮੈਂਬਰ ਰੱਖੋਗੇ ਤੁਸੀਂ ਜਿੱਤਣ ਤੋਂ ਬਾਅਦ?
ਉਹਨਾਂ ਨੂੰ ਮੈਂਬਰ ਵੀ ਨਹੀਂ ਲੈਣਾ ਚਾਹੀਦਾ। ਪਰ ਅਸੀਂ ਇਹਦਾ ਮਤਲਬ ਇਹ ਨਹੀਂ ਕੋਈ ਜਾਂਦੇ ਕੱਢ ਦਾਂਗਾ।
ਜੇ ਉਹ ਸਹੀ ਰਾਹ ਤੇ ਆ ਜਾਣ ਤਾਂ ਰਹਿਣਗੇ।
ਜੇ ਸਾਨੂੰ ਸੇਵਾ ਮਿਲੇਗੀ ਤੇ ਅਸੀਂ ਇੱਕ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਜਾਂ ਤੇ ਉਹਨਾਂ ਨੂੰ ਠੀਕ ਕੀਤਾ ਜਾਵੇ।
ਵੋਟ ਪਾਉਣ ਦਾ ਕੀ ਪੋਜੀਸ਼ਨ ਹੈ ਜੀ? ਗੈਰ ਅੰਮ੍ਰਿਤਧਾਰੀ ਤੇ ਜਿਹੜੇ ਪਤਿਤ ਨੂੰ ਵੋਟ ਪਾ ਸਕਦੇ?
ਪਤੀ ਤਾਂ ਨਹੀਂ ਪਾ ਸਕਦੇ, ਪਤੀ ਤਾਂ ਨਹੀਂ ਪਾ ਸਕਦੇ।
ਤੁਸੀਂ ਵਿਰੋਧ ਕਰੋਗੇ ਉਹਨਾਂ ਦਾ?
ਹਾਂਜੀ, ਪਤੀ ਦਾ ਵਿਰੋਧ ਕਰਨਗੇ, ਸਾਡੇ ਅਬਜ਼ਰਵਰ ਦੇ ਹੋਣਗੇ।
ਗੈਰ ਅੰਮ੍ਰਿਤਧਾਰੀ ਦਾ?
ਗੈਰ ਅੰਮ੍ਰਿਤਧਾਰੀ ਦੇਖੋ ਉੱਥੇ ਹੋ ਸਕਦਾ ਕਿ ਦੇਖੋ ਗੈਰ ਅੰਮ੍ਰਿਤਧਾਰੀ ਬਾਰੇ ਇਹ ਹੈ ਕਿ ਜਿਹੜੇ ਇਹ ਕੰਮ ਦਾ ਆਬਜ਼ਰਵਰ ਦਾ ਵੈਸੇ ਆਬਜ਼ਰਵਰ ਕਰਨਗੇ। ਅਗਰ ਆਬਜ਼ਰਵਰ ਉਹਨਾਂ ਨੂੰ ਚੈੱਕ ਕਰਦੇ ਨੇ ਔਰ ਕੋਈ ਬੰਦਾ ਕਹਿੰਦਾ ਮੈਂ ਅੰਮ੍ਰਿਤਧਾਰੀ, ਇਹਨੂੰ ਚੈੱਕ ਕਰਨਾ ਔਖਾ ਹੋ ਜਾਏਗਾ ਉਹਨਾਂ ਲਈ। ਉਸ ਵੇਲੇ ਅੰਮ੍ਰਿਤਧਾਰੀ ਗੈਰ ਅੰਮ੍ਰਿਤਧਾਰੀ ਦੇ ਵਿੱਚ ਮੈਂ ਕਹਿ ਸਕਦਾ ਕਿ ਉਹ ਹੋ ਸਕਦਾ ਕਿ ਕੋਈ ਬੰਦਾ ਚਲਾ ਜਾਵੇ, ਲੇਕਿਨ ਪਤਿਤ ਬੰਦਾ ਕੋਈ ਨਹੀਂ ਜਾ ਸਕਦਾ ਵੋਟ।
ਪੋਲਿੰਗ ਏਜੰਟ ਵੀ ਇੱਥੇ ਦੀ ਬਿਠਾਏ ਜਾਂਦੇ ਨੇ।
ਬਿਠਾਏ ਜਾਂਦੇ ਤਾਂ ਅਸੀਂ ਕਹਿ ਕੇ ਆਏ ਨਾ ਕਿ ਸਾਡਾ ਵੀ ਬਿਠਾਓ ਤਾਂ ਕਿ ਚੈੱਕ ਕਰ ਸਕਣ।
ਚਿੱਠੀ ਦੇ ਰਹੇ ਨੇ, ਸਾਡਾ ਤਾਂ ਬੰਦਾ ਹੀ ਕੋਈ ਨਹੀਂ ਰੱਖਦਾ ਪਿਆ।
ਅਸੀਂ ਕਿਹਾ ਨਾ ਉਹਨਾਂ ਨੂੰ।
ਤੁਸੀਂ ਅੰਮ੍ਰਿਤਧਾਰੀ ਦਾ ਕੀ ਕਹਿੰਦੇ ਹੋ? ਪਿਛਲੀ ਵਾਰ
ਆਪਣਾ ਜਿਹੜਾ ਅੰਮ੍ਰਿਤਧਾਰੀ ਬੰਦੇ ਨੂੰ ਹੱਥ ਦੇ ਉੱਤੇ ਕੋਈ ਧਾਗਾ ਧੁੱਗਾ ਬੰਨਣਾ ਜਾਇਜ਼ ਹੈ?
ਬਿਲਕੁਲ ਗਲਤ ਹੈ।
ਨਹੀਂ, ਨਹੀਂ ਜਾਇਜ਼।
ਆਪਾਂ
ਤੇ ਰੱਖੜੀ ਬੱਝੀ ਜੀ ਭੈਣ ਦੀ, ਤੇ ਰੱਖੜੀ ਵੀ ਨਹੀਂ ਬੰਨ੍ਹਣੀ ਚਾਹੀਦੀ।
ਉਹ ਚੀਜ਼ਾਂ ਨਹੀਂ ਮਨ੍ਹਾ ਨੇ, ਉਹ ਨਹੀਂ ਕਰਨੀਆਂ ਚਾਹੀਦੀਆਂ, ਇਹ 'ਚ ਕੋਈ ਸ਼ੱਕ ਨਹੀਂ। ਸੁਣੋ, ਇਹਦੇ ਤੇ ਬੜੀ ਲੰਬੀ ਬਹਿਸ ਹੋ ਸਕਦੀ ਹੈ।
ਨਹੀਂ।
ਇਹ ਦੇਖੋ, ਸੁਣੋ ਮੇਰੀ, ਕਿਉਂਕਿ ਗੁਰੂ ਮਹਾਰਾਜ ਨੇ ਪਹਿਲੀ ਗੱਲ ਜਿਹੜੀ ਕਹੀ ਹੈ ਨਾ, ਸਾਨੂੰ ਦੇਖੋ, ਸਾਨੂੰ ਨਾਲ ਲੈ ਕੇ ਚੱਲਣਾ ਪੈਂਦਾ। ਜਿਹੜੀ ਚੀਜ਼ ਅਸੀਂ ਕਿਸੇ ਦੀ ਫੀਲਿੰਗ ਨਹੀਂ ਹਰਟ ਕਰ ਸਕਦੇ, ਨਹੀਂ ਕਰ ਸਕਦੇ, ਲੇਕਿਨ ਉਹ ਤੇ ਇੱਕ ਲੰਬੀ ਬਹਿਸ ਹੋ ਸਕਦੀ ਹੈ। ਵਾਦ ਵਿਵਾਦ 'ਚ ਪੈਣਾ ਗੁਰੂ ਸਾਹਿਬ ਨੇ ਮਨਾ ਕੀਤਾ, ਉਹ ਕਿਸੇ 'ਚ ਪੈਣਾ ਨਹੀਂ।
ਵਿਵਾਦ ਅਸੂਲਾਂ ਦੀ ਗੱਲ ਕਰਦੇ।
ਹਾਂ, ਵਾਦ ਵਿਵਾਦ ਨਹੀਂ ਪਾਂਗੇ। ਇਹ ਤੇ ਅਗਰ ਕੋਈ ਗੱਲ ਕਰਨੀ ਹੋਏਗੀ ਨਾ, ਬਹਿਸ ਕਰੋ, ਉਹ ਅਲੱਗ ਬਹਿ ਕੇ ਡਿਸਕਸ਼ਨ ਹੋ ਸਕਦੀ।
ਬਹਿਸ ਦਾ ਨਹੀਂ ਕੰਮ ਹੈਗਾ ਜੀ ਸਾਡਾ।
ਇੱਧਰ ਸੁਣੋ ਜੱਜ
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਵਾਲ।
ਸਿੱਖ ਐਜੂਕੇਸ਼ਨ ਬੱਚਿਆਂ ਨੂੰ ਦੇਣ ਵਾਸਤੇ, ਸਿੱਖ ਬੱਚਿਆਂ ਨੂੰ ਪੁਰਾਣੇ ਸਮੇਂ 125 ਸਾਲ ਪਹਿਲਾਂ ਔਰ ਧਰਮ ਦੇ ਪ੍ਰਚਾਰ ਵਾਸਤੇ। ਪਰ ਜੋ ਅੱਜ ਸਥਿਤੀ ਆ, ਉਹ ਦੋਸ਼ ਲੱਗਦੇ ਆ ਚੀਫ ਖਾਲਸਾ ਦੀਵਾਨ ਤੇ ਵੀ ਇੱਥੇ ਸਿਰਫ ਧਨਾਢ ਸਿੱਖਾਂ ਦੇ ਬੱਚੇ ਹੀ ਪੜ੍ਹ ਸਕਦੇ ਆ। ਗਰੀਬ ਸਿੱਖ ਦਾ ਬੱਚੇ ਨੂੰ ਲਾਗੇ ਨਹੀਂ ਫਟਕਣ ਦਿੱਤਾ ਜਾਂਦਾ ਔਰ ਧਰਮ ਪ੍ਰਚਾਰ ਬਿਲਕੁਲ ਪਿੱਛੇ ਪੈ ਗਿਆ। ਚੀਫ ਖਾਲਸਾ ਦੀਵਾਨ 'ਚ ਸਿਰਫ ਐਜੂਕੇਸ਼ਨ ਤੱਕ ਹੀ ਸੀਮਤ ਹੋ ਕੇ ਰਹਿ ਗਿਆ। ਤੁਹਾਡਾ ਕੀ ਵਿਜ਼ਨ ਹੈ ਆਉਣ ਵਾਲੇ ਸਮੇਂ 'ਚ, ਕੀ ਪਲਾਨਿੰਗ ਨੇ?
ਅਸੀਂ ਦੇਖੋ, ਮੈਂ ਹੁਣੇ ਵੈਸੇ ਡਿਸਕਸ ਕੀਤਾ ਸੀ, ਫਿਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਡਾ ਵਿਜ਼ਨ ਇਹੀ ਹੈ ਕਿ ਜੇ ਬਜਾਏ ਨਵੀਆਂ ਬਿਲਡਿੰਗਾਂ ਬਣਾਉਣ ਦੇ, ਖਰੀਦਣ ਦੇ, ਜ਼ਮੀਨਾਂ ਖਰੀਦਣ ਦੇ, ਅਸੀਂ ਚਾਹੁੰਦੇ ਹਾਂ ਕਿ ਉਹ ਪੈਸਾ ਗਰੀਬ ਬੱਚਿਆਂ ਨੂੰ ਵਿੱਦਿਆ ਦੇਣ ਦੇ ਵਿੱਚ ਯੂਟਿਲਾਈਜ਼ ਕੀਤਾ ਜਾਵੇ, ਕਿਉਂਕਿ ਕੋਈ ਬੱਚਾ ਵੀ ਇਸ ਕਰਕੇ ਪੜ੍ਹਾਈ ਨਾ ਛੱਡੇ ਜਾਂ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਏ ਕਿ ਉਹਦੇ ਕੋਲ ਧਨ ਦੀ ਘਾਟ ਸੀ, ਠੀਕ ਹੈ ਨੀ? ਔਰ ਦੂਸਰੀ ਗੱਲ ਹੈਗੀ ਧਰਮ ਪ੍ਰਚਾਰ ਦੀ। ਧਰਮ ਪ੍ਰਚਾਰ ਦੀ ਜਿਹੜੀ ਗੱਲ ਹੈ ਨਾ, ਕਿਉਂਕਿ ਧਰਮ ਦੀ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਹਰ ਧਰਮ ਦੇ ਵਿੱਚ ਧਰਮ ਤੋਂ ਥੋੜ੍ਹੀ ਦੂਰ ਹੋ ਗਈ ਹੈ, ਲੇਕਿਨ ਸਿੱਖ ਧਰਮ ਕਿਉਂਕਿ ਇਹੋ ਜਿਹਾ ਧਰਮ ਹੈ ਜਿਹਦੀ ਇੱਕ ਆਈਡੀਓਲੋਜੀ ਹੈ। ਸਾਡੇ ਮਾਪਿਆਂ ਦਾ ਇੱਕ ਕਸੂਰ ਹੁੰਦਾ ਕਿ ਨਹੀਂ ਜੋੜ ਪਾਉਂਦੇ, ਕਈ ਵਾਰੀ ਟੀਚਰ ਵੀ ਹੁੰਦੇ ਨੇ। ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਬੱਚਿਆਂ ਨੂੰ ਇਸ ਬਾਬਤ ਧਰਮ ਦੇ ਨਾਲ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਜੋੜਿਆ ਜਾ ਸਕਦਾ ਜੋੜਾਂਗੇ, ਤਾਂ ਕਿ ਉਹਨਾਂ ਨੂੰ ਵੈਲਿਊ ਦੱਸਿਆ ਜਾਣ, ਉਹਨਾਂ ਨੂੰ ਪੂਰਾ ਇਤਿਹਾਸ ਦੱਸਿਆ ਜਾਵੇ। ਉਹਨਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ। ਉਹਦੇ ਲਈ ਵੀ ਅਸੀਂ ਟਾਈਮ ਟੇਬਲ ਜਾਂ ਕਰਿਕੂਲਮ ਬਣਾਇਆ ਹੋਇਆ, ਉਹਦੇ ਚੇਂਜਿਸ ਕਰਾਂਗੇ। ਕੁਝ ਚੇਂਜਿਸ ਕਰਕੇ ਅਸੀਂ ਇਸ ਤਰੀਕੇ ਨਾਲ ਡਿਵੈਲਪ ਕਰਾਂਗੇ ਕਿ ਬੱਚੇ ਸਕਿੱਲਫੁਲ ਵੀ ਬਣਨ, ਆਪਣੀ ਉਹਦੇ ਵੱਲ ਵੀ ਜਾਣ, ਕੰਮ ਵੱਲ ਵੀ ਜਾਣ, ਪਲੇਅਰ ਵੀ ਚੰਗੇ ਬਣ ਸਕਣ, ਰਿਸ਼ਟ ਪੁਸ਼ਟ ਹੋਣ, ਲੇਕਿਨ ਨਾਲ ਦੀ ਨਾਲ ਇੱਕ ਚੰਗੇ ਸਿੱਖ, ਗੁਰਸਿੱਖ ਵੀ ਬਣ ਸਕਣ।
ਦੋ ਟਰਮ ਪਹਿਲੇ ਜਿਹੜੀ ਟੀਮ ਆਈ ਸੀ, ਉਹਨਾਂ ਨੇ ਸੰਵਿਧਾਨ 'ਚ ਸੋਧ ਕਰਕੇ 3 ਸਾਲ ਦੀ ਜਗ੍ਹਾ ਤੇ 5 ਸਾਲ ਦਾ ਮਿਆਦ ਕਰਤੀ ਸੀ। ਜਿਹੜੀ ਪਿਛਲੀ ਟੀਮ ਨੇ ਚੋਣ ਲੜੀ ਸੀ, ਇਸ ਭਰੋਸੇ ਨਾਲ ਲੜੀ ਸੀ, ਇਹ ਕਹਿ ਕੇ ਲੜੀ ਸੀ ਏਜੰਡੇ 'ਚ ਵੀ ਜਦੋਂ ਸਾਡੀ ਟੀਮ ਆਏਗੀ, ਅਸੀਂ ਇਹਨੂੰ ਫਿਰ 3 ਸਾਲ ਤੇ ਜਿਹੜੀ ਚੋਣ ਨੂੰ ਸੰਵਿਧਾਨ 'ਚ ਫਿਰ ਸੋਧ ਕਰਾਂਗੇ। ਪਰ ਉਹ 5 ਸਾਲ ਹੋਏ ਆ, ਉਹ ਸੋਧ ਨਹੀਂ ਹੋਈ ਜੀ।
ਹਾਂਜੀ, ਇਹ ਜਿਹੜੀ ਟੀਮ ਹੁਣ ਜਿੱਦਾਂ ਆਏਗੀ ਨਾ ਜੀ, ਜਦੋਂ ਸਾਡੀ ਅਗਰ ਟੀਮ ਆਉਂਦੀ ਹੈ, ਅਸੀਂ ਜੋ ਮੈਜੋਰਿਟੀ ਨਾਲ ਮੈਂਬਰ ਨਾਲ ਫੈਸਲਾ ਹੋ ਸਕੇਗਾ, ਇਹਦੇ ਬਾਰੇ ਜ਼ਰੂਰ ਕਰਾਂਗੇ। ਇਹਦੇ ਬਾਰੇ ਮੈਂ ਹੁਣ ਹਾਲੇ ਕੁਝ ਕਮਿਟ ਨਹੀਂ ਕਰ ਸਕਦਾ, ਨਾ ਜਵਾਬ ਦੇ ਸਕਦਾ।
ਠੀਕ ਹੈ।
ਸਾਡੇ।